ਬਖਸ਼ਿਸ਼ ਕਰਦੇ ਨੇ। ਮਨਮੁਖ ਵਿਛੜੀ ਦੂਰ ਮਹਿਲ ਨਾ ਪਾਏ, ਬਲ ਗਈ ਬਲਰਾਮ ਜੀਓ। ਅੰਤਰ ਮਮਤਾ ਕੂੜ ਕੂੜ ਵਿਹਾਜੇ, ਕੂੜ ਲਈ ਬਲਰਾਮ ਜੀਓ। ਸੱਚੇ ਪਾਤਸ਼ਾਹ ਮਨ ਦੇ ਮਗਰ ਲੱਗਣ ਵਾਲੇ ਮਨਮੁਖ ਜੋ ਇਨਸਾਨ ਨੇ, ਜਿਹੜੇ ਆਪਣੇ ਮਨ ਦੇ ਪਿੱਛੇ ਲੱਗਦੇ ਨੇ, ਉਹ ਪਰਮਾਤਮਾ ਤੋਂ ਸਦਾ ਵਿਛੜੇ ਰਹਿੰਦੇ ਨੇ। ਉਸ ਅਕਾਲ ਪੁਰਖ ਵਾਹਿਗੁਰੂ ਦੀ ਦਰ ਘਰ ਦੀ ਹਜ਼ੂਰੀ ਨਹੀਂ ਪ੍ਰਾਪਤ ਕਰ ਸਕਦੇ। ਤ੍ਰਿਸ਼ਨਾ ਦੀ, ਮਾਇਆ ਦੀ ਅੱਗ ਦੇ ਵਿੱਚ ਸੜਦੇ ਹੋਏ ਸਾਰੀ ਜ਼ਿੰਦਗੀ ਦੀ ਰਾਤ ਬਤੀਤ ਕਰ ਦਿੰਦੇ ਨੇ। ਸੱਚੇ ਪਾਤਸ਼ਾਹ ਵਿਛੋੜੇ ਦੀ ਗੱਲ ਕਰਦੇ ਨੇ ਕਿ ਜੋ ਮਨਮੁਖ ਦੇ ਪਿੱਛੇ ਆਪਣੇ ਮਨ ਦੇ ਪਿੱਛੇ ਲੱਗਣ ਵਾਲੇ ਨੇ, ਉਹ ਸਦਾ ਹੀ ਪਰਮਾਤਮਾ ਤੋਂ ਵਿਛੜੇ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਜੋ ਕੰਮ ਕਰਨਾ ਹੈ ਉਹ ਹਉਮੈ ਦੇ ਅਧੀਨ ਕਰਨਾ ਹੈ, ਮੈਂ ਮੇਰੀ ਦੇ ਅਧੀਨ ਕਰਨਾ ਹੈ। ਆਪਣੀ ਵੱਖਰੀ ਹੋਂਦ ਨੂੰ ਬਣਾਈ ਰੱਖਦੇ ਨੇ। ਅਸਲ ਵਿੱਚ ਸੰਸਾਰ ਤੇ ਵਿਛੋੜੇ ਦਾ ਪਰਮਾਤਮਾ ਦਾ ਕਾਰਨ ਹੀ ਇਹ ਹੈ ਕਿ ਬੰਦਾ ਪਰਮਾਤਮਾ ਤੋਂ ਆਪਣੀ ਵੱਖਰੀ ਹੋਂਦ ਸਮਝਦਾ ਕਿ ਮੈਂ ਕੁਝ ਹੋਰ ਹਾਂ ਤੇ ਪਰਮਾਤਮਾ ਕੁਝ ਹੋਰ ਹੈ। ਜਦੋਂ ਤੱਕ ਇਹ ਆਪਣੀ ਅਪਣੱਤ ਦੇ ਵਿੱਚ ਆਪਣੀ ਵੱਖਰੀ ਹੋਂਦ ਨੂੰ ਬਣਾਈ ਫਿਰਦਾ, ਉਸ ਵੇਲੇ ਤੱਕ ਇਹ ਜੀਵ ਪਰਮਾਤਮਾ ਤੋਂ ਵਿਛੜਿਆ ਰਹਿੰਦਾ ਹੈ। ਅਸਲ ਦੇ ਵਿੱਚ ਪਰਮਾਤਮਾ ਤੋਂ ਵਿਛੋੜੇ ਦਾ ਕਾਰਨ ਵੀ ਇਹ ਹੈ ਕਿ ਇਸ ਨੇ ਆਪਣੀ ਵੱਖਰੀ ਹੋਂਦ ਬਣਾ ਲਈ। ਸਤਿਗੁਰੂ ਗੁਰਬਾਣੀ ਵਿੱਚ ਜੋ ਸਮਝਾਣਾ ਕਰਦੇ ਨੇ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਹੇ। ਕਹਿੰਦੇ ਨੇ ਇਹ ਜਿਹੜੀ ਹਉਮੈ ਹੈ, ਇਹ ਇਸ ਜੀਵ ਦਾ ਅਡਰਾਪਣ ਹੈ, ਪਰਮਾਤਮਾ ਤੋਂ ਅਡਰਾਪਣ। ਹਉਮੈ ਕਰਮ ਕਮਾਹੇ, ਇਹ ਜੋ ਵੀ ਕਰਮ ਸੰਸਾਰ ਤੇ ਕਰਦਾ, ਕੰਮ ਕਰਦਾ ਹੈ, ਉਹ ਪਰਮਾਤਮਾ ਤੋਂ ਵੱਖਰਾ ਹੋ ਕੇ ਕਰਨਾ ਚਾਹੁੰਦਾ ਹੈ ਕਿ ਜੋ ਕੰਮ ਕਰਦਾ ਹਾਂ ਮੈਂ ਕਰਦਾ ਹਾਂ, ਪਰਮਾਤਮਾ ਤੋਂ ਵੱਖਰਾ ਸਮਝਦਾ ਹੈ ਆਪਣੇ ਆਪ ਨੂੰ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਏਈ ਬੰਧਨਾ ਫਿਰ ਫਿਰ ਜੋਨੀ ਪਾਏ। ਇਹੀ ਹਉਮੈ ਮੈਂ ਮੇਰੀ ਹੀ ਇਸ ਜੀਵ ਦੇ ਬੰਧਨ ਨੇ। ਅੱਡਰਾਪਣ ਵੱਖਰਾਪਣ ਹੀ ਇਸ ਜੀਵ ਦਾ ਬੰਧਨ ਹੈ। ਇਸ ਵੱਖਰੇਪਣ ਕਰਕੇ ਹੀ ਬੰਦਾ ਵਾਰ-ਵਾਰ ਸੰਸਾਰ ਤੇ ਜਨਮ ਲੈਂਦਾ ਹੈ, ਵਾਰ-ਵਾਰ ਸੰਸਾਰ ਤੇ ਆਉਂਦਾ ਹੈ। ਸਿਰਫ ਵਾਰ-ਵਾਰ ਜੰਮਣ ਦਾ, ਵਿਛੋੜੇ ਦਾ ਕਾਰਨ ਹੀ ਇਹ ਹੈ ਕਿ ਪਰਮਾਤਮਾ ਤੋਂ ਵੱਖਰੀ ਹੋਂਦ ਬਣਾਉਣੀ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਹਉਮੈ ਏਹੀ ਬੰਧਨਾ ਫਿਰ ਫਿਰ ਜੋਨੀ ਪਾਏ। ਫਿਰ ਸਤਿਗੁਰੂ ਕਹਿੰਦੇ ਨੇ, ਹਉਮੈ ਕਿੱਥੋਂ ਉਪਜੈ ਕਿਤ ਸੰਜਮ ਇਹ ਜਾਏ। ਇਹ ਸਵਾਲ ਹੈ ਕਿ ਇਹ ਜਿਹੜੀ ਮੈਂ ਮੇਰੀ ਹੈ, ਅਡਰਾਪਣ ਹੈ, ਪਰਮਾਤਮਾ ਤੋਂ ਵੱਖਰਾਪਣ ਹੈ, ਇਹ ਕਿੱਥੋਂ ਪੈਦਾ ਹੁੰਦਾ ਹੈ ਤੇ ਖਤਮ ਕਿਵੇਂ ਹੁੰਦਾ ਹੈ? ਇਹ ਦੋ ਸਵਾਲ ਇਸ ਪੰਕਤੀ ਦੇ ਅੰਦਰ ਸੱਚੇ ਪਾਤਸ਼ਾਹ ਦਰਸਾਉਂਦੇ ਨੇ। ਹਉਮੈ ਕਿੱਥੋਂ ਉਪਜੈ ਕਿਤ ਸੰਜਮ ਇਹ ਜਾਏ। ਤੇ ਸਤਿਗੁਰੂ ਅਗਲਾ ਵਚਨ ਕਰਦੇ ਨੇ ਕਿ ਇਹ ਹਉਮੈ ਕਿੱਥੋਂ ਉਪਜਦੀ ਹੈ, ਕਿਵੇਂ ਪੈਦਾ ਹੁੰਦੀ ਹੈ, ਕਿੱਥੋਂ ਇਹ ਪੈਦਾ ਹੁੰਦੀ ਹੈ, ਕਿਵੇਂ ਇਸ ਨੂੰ ਖਤਮ ਕੀਤਾ ਜਾ ਸਕਦਾ ਹੈ। ਸਤਿਗੁਰੂ ਕਹਿੰਦੇ ਨੇ, ਹਉਮੈ ਇਹਾ ਹੁਕਮ ਹੈ। ਕਹਿੰਦੇ ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੁਕਮ ਹੈ। ਪਿਆ ਕਿਰਤ ਫਿਰਾਹੇ। ਇਹ ਜਿਹੜੀ ਹਉਮੈ ਹੈ, ਅਡਰਾਪਣ ਹੈ, ਇਹ ਪਰਮਾਤਮਾ ਦਾ ਹੀ ਅਸਲ ਵਿੱਚ ਹੁਕਮ ਹੈ। ਹੁਕਮ ਪਰਮਾਤਮਾ ਦਾ ਇਸ ਕਰਕੇ ਹੈ ਕਿ ਜੋ ਇਸ ਜੀਵ ਨੇ ਪੁਰਾਤਨ ਸਮਿਆਂ ਦੇ ਅੰਦਰ ਕੰਮ ਕੀਤੇ ਹੁੰਦੇ ਨੇ, ਪੁਰਾਣੇ ਜਨਮਾਂ ਦੇ ਵਿੱਚ ਵੱਖਰੇਪਣ ਦੇ ਵਿੱਚ ਇਸ ਜੀਵ ਨੇ ਕਰਮ ਕੀਤੇ ਹੁੰਦੇ ਨੇ, ਪਿਆ ਕਿਰਤ ਫਿਰਾਏ। ਪੁਰਾਤਨ ਸਮੇਂ ਦੇ ਕਰਮਾਂ ਦੇ ਮੁਤਾਬਕ ਹੀ ਇਹ ਫਿਰ ਅਲੱਗ ਹੋ ਕੇ ਕਰਮ ਕਰਨੇ ਚਾਹੁੰਦਾ ਹੈ। ਜਿਵੇਂ ਕਿ ਪਿਛਲੇ ਜਨਮਾਂ ਦੇ ਵਿੱਚ ਕਰਦਾ ਰਿਹਾ, ਉਸੇ ਤਰ੍ਹਾਂ ਹੀ ਇਹ ਇਸ ਜਨਮ ਦੇ ਵਿੱਚ ਹੀ ਪਰਮਾਤਮਾ ਤੋਂ ਅਲੱਗ ਹੋ ਕੇ ਕਰਮ ਕਰਨੇ ਚਾਹੁੰਦਾ ਹੈ। ਇਸ ਕਰਕੇ ਪਰਮਾਤਮਾ ਦਾ ਹੀ ਹੁਕਮ ਹੈ ਜਿਹੜਾ ਇਹ ਜੀਵ ਆਪਣੇ ਆਪ ਨੂੰ ਅਡਰਾਪਣ ਸਮਝਦਾ ਹੈ। ਪੁਰਾਤਨ ਕੀਤੇ ਹੋਏ ਕਰਮਾਂ ਦੇ ਅਨੁਸਾਰ ਇਸ ਦਾ ਮਨ ਫਿਰ ਉੱਧਰ ਹੀ ਖਿੱਚਿਆ ਜਾਂਦਾ ਹੈ। ਜਿਹੜੇ ਕਰਮ ਇਹ ਪਹਿਲਾਂ ਕਰਦਾ ਰਿਹਾ, ਉੱਧਰ ਹੀ ਫਿਰ ਇਸ ਦਾ ਮਨ ਖਿੱਚਿਆ ਜਾਂਦਾ ਹੈ।
ਤੇ ਸਤਿਗੁਰੂ ਇਸ ਕਰਕੇ ਕਹਿੰਦੇ ਨੇ, ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹੇ। ਕਹਿੰਦੇ ਨੇ ਵੇਖੋ, ਇਹ ਰੋਗ ਬੜਾ ਲੰਬਾ ਹੈ। ਜੇ ਕਿਸੇ ਨੂੰ ਕਹਿ ਦੇ ਤੇਰਾ 5-7 ਸਾਲ ਰੋਗ ਹੈ, ਉਸ ਨੂੰ ਆਪਾਂ ਲੰਬਾ ਰੋਗ ਕਹਿ ਦਿੰਦੇ ਹਾਂ ਨਾ। ਪਰ ਇਹ ਜਿਹੜਾ ਹਉਮੈ ਦਾ, ਮੈਂ ਮੇਰੀ ਦਾ, ਅਡਰਾਪਣ ਦਾ ਰੋਗ ਹੈ, ਇਹ ਤੇ ਜਨਮਾਂ ਜਮੰਤਰਾਂ ਤੋਂ ਚੱਲਿਆ ਆਉਂਦਾ ਨਾਲ। ਦੀਰਘ ਰੋਗ ਹੈ, ਲੰਬਾ ਰੋਗ ਹੈ। ਭਾਵ ਕਿ ਇਹ ਜਨਮਾਂ ਜਮੰਤਰਾਂ ਤੋਂ ਹੀ ਇਸ ਬੰਦੇ ਦੇ ਨਾਲ ਚੱਲਦਾ ਹੈ। ਤੇ ਸਤਿਗੁਰੂ ਤਾਂ ਇੱਥੋਂ ਤੱਕ ਕਹਿੰਦੇ ਨੇ ਗੁਰਬਾਣੀ ਦੇ ਅੰਦਰ ਕਿ ਨਿਮਖ ਨਿਮਖ ਕਰ ਸਰੀਰ ਕਟਾਏ, ਤੋ ਵੀ ਹਉਮੈ ਮੈਲ ਨਾ ਜਾਏ। ਇਸ ਬੰਦੇ ਦਾ ਸਰੀਰ ਆਪਾਂ ਕੱਟ ਦਈਏ, ਟੁਕੜੇ ਟੁਕੜੇ ਕਰ ਦਈਏ, ਫਿਰ ਵੀ ਹਉਮੈ ਸਾਡੇ ਨਾਲ ਹੀ ਚਲੇ ਜਾਂਦੀ। ਇਸ ਕਰਕੇ ਬਹੁਤ ਲੰਬਾ ਰੋਗ ਹੈ। ਪਰ ਸਤਿਗੁਰੂ ਕਹਿੰਦੇ ਨੇ, ਜਿਵੇਂ ਹੁਣ ਲੰਬਾ ਰੋਗ ਹੈ, ਇਸ ਦਾ ਚਸਕਾ ਪੈ ਜਾਂਦਾ ਹੈ, ਅਲੱਗਪਣੇ ਦਾ ਚਸਕਾ ਇਸ ਬੰਦੇ ਨੂੰ ਪੈ ਜਾਂਦਾ। ਜਿਵੇਂ ਹੁਣ ਕੋਈ ਬੰਦਾ ਸ਼ਰਾਬ ਪੀਂਦਾ ਹੋਵੇ ਜਾਂ ਨਸ਼ਾ ਖਾਂਦਾ ਹੋਵੇ, ਉਹ ਨਸ਼ਾ ਖਾਂਦਿਆਂ ਖਾਂਦਿਆਂ ਫਿਰ ਨਸ਼ੇ ਦਾ ਚਸਕਾ ਪੈ ਜਾਂਦਾ, ਆਦੀ ਹੋ ਜਾਂਦਾ, ਬਸ ਇਹੀ ਹਉਮੈ ਦਾ ਰੋਗ ਹੈ। ਇਸ ਪਰਮਾਤਮਾ ਤੋਂ ਅਲੱਗ ਕਰਮ ਕਰਦਾ ਕਰਦਾ ਅਲੱਗ ਹੀ ਸਮਝਦਾ ਆਪਣੇ ਆਪ ਨੂੰ, ਇਸ ਨੂੰ ਇਸ ਦਾ ਹੀ ਚਸਕਾ ਪੈ ਜਾਂਦਾ। ਖੈਰ, ਜੋ ਸਤਿਗੁਰੂ ਸਮਝਾਣਾ ਕਰਦੇ ਨੇ ਕਿ ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹੇ। ਕਹਿੰਦੇ ਨੇ ਭਾਵੇਂ ਕਿ ਲੰਬਾ ਰੋਗ ਹੈ, ਪਰ ਇਸ ਦਾ ਇਲਾਜ ਵੀ ਹੈ। ਇਹ ਨਹੀਂ ਕਿ ਇਸ ਦਾ ਇਲਾਜ ਨਹੀਂ ਹੈ, ਇਲਾਜ ਹੈ। ਦਾਰੂ ਭੀ ਇਸ ਮਾਹੇ, ਫਿਰ ਇਸ ਦਾ ਇਲਾਜ ਦੱਸਦੇ ਨੇ। ਕਹਿੰਦੇ ਨੇ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਇਸ ਦਾ ਇਲਾਜ ਕੀ ਹੈ ਕਿ ਜੇਕਰ ਉਹ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰ ਦੇਵੇ ਆਪਣੀ, ਫਿਰ ਇਹ ਜੀਵ ਗੁਰੂ ਦਾ ਸ਼ਬਦ ਦੀ ਕਮਾਈ ਕਰਦਾ ਹੈ। ਗੁਰ ਕਾ ਸ਼ਬਦ ਕਮਾਏ, ਗੁਰੂ ਦੇ ਸ਼ਬਦ ਦੀ ਕਮਾਈ ਕਰਨ ਦੇ ਨਾਲ ਹੀ ਇਸ ਜੀਵ ਨੂੰ ਇਲਮ ਹੁੰਦਾ ਹੈ ਕਿ ਮੈਂ ਪਰਮਾਤਮਾ ਤੋਂ ਵੱਖਰਾ ਨਹੀਂ ਹਾਂ। ਪਰਮਾਤਮਾ ਤੋਂ ਵੱਖਰਾ ਕਰਮ ਹੋ ਕੇ ਕੀਤਾ ਹੋਇਆ ਕੰਮ ਹੀ ਮੈਂ ਹਉਮੈ ਹੈ। ਜਦੋਂ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ, ਫਿਰ ਇਸ ਦਾ ਵਿਛੋੜਾ ਮਿਲਾਪ ਦੇ ਵਿੱਚ ਬਦਲ ਜਾਂਦਾ ਹੈ। ਫਿਰ ਇਹ ਕਹਿੰਦਾ ਮੈਂ ਨਹੀਂ ਕਰਦਾ, ਇਹ ਤੇ ਪਰਮਾਤਮਾ ਤੂੰ ਹੀ ਕਰਦਾ ਹੈ, ਮਾਲਕਾ ਤੂੰ ਹੀ ਕਰਦਾ ਹੈ। ਸਰੀਰ ਵੀ ਉਸੇ ਦਾ ਹੀ ਹੈ ਤੇ ਕਰਨ ਵਾਲਾ ਵੀ ਉਹ ਹੈ। ਕਈ ਵਾਰੀ ਆਪਾਂ ਇਹ ਗੱਲ ਕਹਿ ਦਿੰਦੇ ਹਾਂ ਨਾ ਕਿ ਸਾਡੇ ਕੋਲੋਂ ਜੋ ਹੁੰਦਾ ਹੈ ਪਰਮਾਤਮਾ ਕਰਾਉਂਦਾ ਹੈ। ਇਹ ਵੀ ਗਲਤ ਹੈ। ਪਰਮਾਤਮਾ ਨਹੀਂ ਕਰਾਉਂਦਾ, ਕਰਦਾ ਹੀ ਪਰਮਾਤਮਾ ਹੈ। ਕਰਾਉਂਦਾ ਨਹੀਂ, ਕਰਦਾ ਹੀ ਪਰਮਾਤਮਾ ਹੈ। ਜੋ ਸਾਡੇ ਕੋਲੋਂ ਹੋ ਰਿਹਾ ਉਹ ਪਰਮਾਤਮਾ ਹੀ ਕਰ ਰਿਹਾ ਹੈ।
ਇਸ ਕਰਕੇ ਇਸ ਹੋਂਦ ਨੂੰ, ਆਪਣੀ ਹੋਂਦ ਨੂੰ ਖਤਮ ਕਰਨਾ, ਅਡਰੇਪਣ ਨੂੰ ਖਤਮ ਕਰਨਾ। ਪਰ ਇਸ ਦੀ ਸਮਝ ਸੱਚੇ ਪਾਤਸ਼ਾਹ ਕਹਿੰਦੇ ਨੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਗੁਰੂ ਦੇ ਸ਼ਬਦ ਦੀ ਕਮਾਈ ਕਰ ਓਏ ਬੰਦਿਆ, ਤੈਨੂੰ ਇਸ ਹਉਮੈ ਵਰਗੇ ਦੀਰਘ ਰੋਗ ਦਾ ਪਤਾ ਲੱਗ ਜਾਏਗਾ, ਸਮਝ ਆ ਜਾਏਗੀ ਕਿ ਮੈਂ ਪਰਮਾਤਮਾ ਤੋਂ ਅਲੱਗ ਨਹੀਂ ਹਾਂ, ਮੈਂ ਤਾਂ ਪਰਮਾਤਮਾ ਦਾ ਹੀ ਰੂਪ ਹਾਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਜੇ ਗੁਰ ਕਾ ਸ਼ਬਦ ਕਮਾਹੇ, ਨਾਨਕ ਕਹੇ ਸੁਣੋ ਜਨੋ, ਇਤ ਸੰਜਮ ਇਹ ਜਾਏ। ਇਹ ਜਿਹੜਾ ਹਉਮੈ ਦਾ ਰੋਗ ਹੈ, ਮੈਂ ਮੇਰੀ ਅਡਰਾਪਣ, ਜਿਸ ਦੇ ਕਰਕੇ ਆਪਾਂ ਵਾਰ-ਵਾਰ ਸੰਸਾਰ ਤੇ ਜਨਮ ਲੈ ਰਹੇ ਹਾਂ, ਸਾਰਾ ਸੰਸਾਰ ਹੀ ਵਾਰ-ਵਾਰ ਜਨਮ ਲੈ ਰਿਹਾ ਹੈ, ਇਹ ਸਿਰਫ ਪਰਮਾਤਮਾ ਤੋਂ ਅਡਰੇਪਣ ਦੀ ਨਿਸ਼ਾਨੀ ਹੈ। ਇਸ ਕਰਕੇ ਹੀ ਸਾਨੂੰ ਬੰਧਨ ਪੈ ਰਹੇ ਨੇ। ਜੇ ਆਪਾਂ ਕਹਿ ਦਿਆਂਗੇ ਪਰਮਾਤਮਾ ਤੂੰ ਹੀ ਕਰ ਰਿਹਾ, ਫਿਰ ਬੰਧਨ ਥੋੜ੍ਹਾ ਕੋਈ ਪੈਣਾ। ਪਰਮਾਤਮਾ ਨੇ ਤਾਂ ਫਿਰ ਕਰਾਉਣਾ ਹੀ ਉਹ ਹੈ ਜੋ ਉਸ ਨੂੰ ਮਨ ਭਾਉਂਦਾ ਹੋਵੇ। ਸੋ ਇਸ ਕਰਕੇ।